ਵਿੱਚ ਕੋਈ ਲੜਾਈ ਝਗੜਾ ਹੁੰਦਾ ਆ ਤੇ ਔਰਤ ਅਕਸਰ ਇਹ ਗੱਲ ਕਹਿ ਦਿੰਦੀ ਆ ਕਿ ਮੈਂ ਤਾਂ ਸਿਰਫ ਆਪਣੇ ਬੱਚਿਆਂ ਦੇ ਕਰਕੇ ਤੇਰੇ ਨਾਲ ਆ, ਨਹੀਂ ਤਾਂ ਤੇਰੇ ਵਰਗੇ ਆਦਮੀ ਦੀ ਮੈਂ ਕਦੇ ਸ਼ਕਲ ਨਾ ਦੇਖਾਂ। ਉਹਦੇ ਅੰਦਰ ਉਹ ਪਿਆਰ, ਲਗਾਵ ਸਭ ਕੁਝ ਖਤਮ ਹੋ ਜਾਂਦਾ ਆ। ਪਰ ਪਤਾ ਨਹੀਂ ਕਿਉਂ ਉਹ ਔਰਤਾਂ ਇਹ ਗੱਲ ਨਹੀਂ ਸਮਝਦੀਆਂ ਕਿ ਲਾਈਫ ਪਾਰਟਨਰ ਇੱਕ ਐਦਾਂ ਦਾ ਇਨਸਾਨ ਹੁੰਦਾ ਆ ਜਿਹੜਾ ਜਿੰਨਾ ਟਾਈਮ ਉਹ ਇਸ ਜ਼ਿੰਦਗੀ ਦੇ ਵਿੱਚ ਹੈਗਾ ਆ, ਉਹ ਸਾਡੇ ਨਾਲ ਆ, ਸਾਡੀ ਜ਼ਿੰਦਗੀ ਜਿਹੜੀ ਆ ਉਹ ਬੜੀ ਆਸਾਨੀ ਦੇ ਨਾਲ ਕੱਟੀ ਜਾਂਦੀ ਆ। ਪਰ ਜਿੱਦਣ ਉਹ ਇਨਸਾਨ ਸਾਨੂੰ ਛੱਡ ਕੇ ਚਲਾ ਗਿਆ ਨਾ, ਇਹ ਜ਼ਿੰਦਗੀ ਜਿਹੜੀ ਆ ਜੀਣੀ ਮੁਸ਼ਕਿਲ ਹੋ ਜਾਣੀ ਆ, ਕਿਉਂਕਿ ਬੱਚਿਆਂ ਨੇ ਵੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਪੈ ਜਾਣਾ ਆ। ਇਸ ਕਰਕੇ ਲਾਈਫ ਪਾਰਟਨਰ ਬੜਾ ਜ਼ਰੂਰੀ ਆ ਕਿ ਜਿਹੜਾ ਇਨਸਾਨ ਤੁਹਾਡੇ ਘਰ ਦੇ ਬਿਜਲੀ ਦੇ ਬਿੱਲ ਪੇ ਕਰਦਾ ਆ, ਪਾਣੀ ਦੇ ਬਿੱਲ ਪੇ ਕਰਦਾ ਆ, ਕੂੜੇ ਦੇ ਬਿੱਲ ਪੇ ਕਰਦਾ ਆ, ਤੁਹਾਡੇ ਬੱਚਿਆਂ ਦੀ ਪੜ੍ਹਾਈ ਲਿਖਾਈ, ਤੁਹਾਡੀਆਂ ਹਰ ਇੱਕ ਜ਼ਰੂਰਤਾਂ ਨੂੰ ਪੂਰੀਆਂ ਕਰਦਾ ਆ, ਕੀ ਇਹ ਸਹੀ ਗੱਲ ਆ ਕਿ ਅਸੀਂ ਲੋਕ ਸਿਰਫ ਉਹਨੂੰ ਇੱਕ ਕਮਾਈ ਦਾ ਸਾਧਨ ਸਮਝਦੇ ਆ, ਕਿ ਸਾਡੇ ਦਿਲ ਦੇ ਵਿੱਚ ਉਹਦੇ ਲਈ ਕੋਈ ਇਨਸਾਨੀਅਤ, ਕੋਈ ਪਿਆਰ ਨਹੀਂ ਰਹਿੰਦਾ? ਇਹ ਮੈਂ ਇਸ ਕਰਕੇ ਕਹਿੰਨੀ ਆ ਕਿਉਂਕਿ ਮੈਂ ਆਪਣੀ ਅੱਖੀਂ ਖੁਦ ਦੇਖਿਆ ਹੋਇਆ ਆ ਕਿ ਕਾਫੀ ਔਰਤਾਂ ਆਪਣੇ ਬੱਚਿਆਂ ਦੇ ਮਨ ਦੇ ਵਿੱਚ ਵੀ ਆਪਣੇ ਹਸਬੰਡ ਦੇ ਖਿਲਾਫ, ਉਹਨਾਂ ਦੇ ਬਾਪ ਦੇ ਖਿਲਾਫ ਕਾਫੀ ਜ਼ਹਿਰ ਭਰ ਕੇ ਰੱਖਦੀਆਂ ਆ। ਹਮੇਸ਼ਾ ਇੱਕ ਗੱਲ ਯਾਦ ਰੱਖਿਓ ਕਿ ਬਾਪ ਦੀ ਕਦਰ ਕਰਵਾਉਣਾ ਤੇ ਨਾ ਕਰਵਾਉਣਾ ਕਾਫੀ ਹੱਦ ਤੱਕ ਇੱਕ ਔਰਤ ਦੇ ਹੱਥ ਦੇ ਵਿੱਚ ਹੁੰਦਾ, ਇੱਕ ਮਾਂ ਦੇ ਹੱਥ ਦੇ ਵਿੱਚ ਹੁੰਦਾ ਆ। ਜਿਸ ਆਦਮੀ ਨੇ ਘਰ ਤੋਂ ਬਾਹਰ ਰਹਿ ਕੇ ਧੁੱਪ ਦੇ ਵਿੱਚ ਕੰਮ ਕਰਕੇ ਆਪਣੇ ਘਰਦਿਆਂ ਦੀ ਸਾਰੀ ਜ਼ਿੰਮੇਵਾਰੀ ਚੱਕੀ ਹੋਈ ਆ, ਉਸ ਇਨਸਾਨ ਨੂੰ ਇੱਕ ਗਧਾ ਨਾ ਸਮਝ ਲਿਆ ਕਰੋ ਕਿ ਇਹ ਕੰਮ ਕਰਦਾ ਆ, ਇਹਦੀ ਜੂਨ ਹੀ ਇਦਾਂ ਦੀ ਆ, ਕਿਉਂਕਿ ਉਹਨੂੰ ਵੀ ਪਿਆਰ ਦੀ ਲੋੜ ਹੁੰਦੀ ਆ, ਉਹਨੂੰ ਵੀ ਇੱਜ਼ਤ ਦੀ ਲੋੜ ਹੁੰਦੀ ਆ। ਸੋ ਇਸ ਕਰਕੇ ਆਪਣੇ ਬੱਚਿਆਂ ਨੂੰ ਉਹਨਾਂ ਦੇ ਖਿਲਾਫ ਨਾ ਕਰੀ ਜਾਇਆ ਕਰੋ, ਕਿਉਂਕਿ ਇਹ ਦੁਨੀਆ ਵੀ ਤੁਹਾਨੂੰ ਓਨਾ ਹੀ ਟਾਈਮ ਚੰਗੀ ਲੱਗਦੀ ਆ ਜਿੰਨਾ ਟਾਈਮ ਉਹ ਇਸ ਦੁਨੀਆ ਦੇ ਵਿੱਚ ਆ, ਕਿਉਂਕਿ ਜਿਸ ਦਿਨ ਉਹ ਦੁਨੀਆ ਛੱਡ ਕੇ ਚਲੇ ਗਏ ਨਾ, ਕੁਝ ਵੀ ਚੰਗਾ ਨਹੀਂ ਲੱਗਣਾ, ਬੱਚਿਆਂ ਨੇ ਵੀ ਸਾਥ ਛੱਡ ਜਾਣਾ। ਸੋ ਇਸ ਕਰਕੇ ਆਪਣੀ ਲਾਈਫ ਪਾਰਟਨਰ ਦੀ ਹਮੇਸ਼ਾ ਕਦਰ ਕਰਿਆ ਕਰੋ, ਉਹਨਾਂ ਦੀ ਇੱਜ਼ਤ ਕਰਿਆ ਕਰੋ। ਬੱਚੇ ਹੋਣ ਤੋਂ ਬਾਅਦ ਅਕਸਰ ਕਈ